ਕਾਹਤੋਂ ਹੋ ਗਏ ਜੀ?
ਪੈਸੇ ਲੈ ਕੇ ਖਾ ਗਏ ਜੀ, ਨੌਕਰੀ ਦਵਾ ਦਾਂਗੇ ਤੁਹਾਨੂੰ ਐਂ।
ਦੇਖੋ ਜੀ, ਦੇ ਪੈਸੇ ਨਹੀਂ ਖਾਦੇ।
ਬਾਈ ਜੀ, ਇਹ ਪੀਏ ਥਰੂ ਪੈਸੇ ਲਿੱਤੇ ਜੀ ਇਹਨਾਂ ਨੇ, ਆ ਪੀਏ ਵੀ ਤਾਂ ਹੀ ਰੱਖ ਲਿਆ, ਵੇਖ ਲਓ। ਕੋਈ ਗੱਲ, ਅਸੀਂ ਰੁਜ਼ਗਾਰ ਲੈਣਾ ਜੀ, ਅਸੀਂ ਰੋਟੀ ਨਾਲੀਆਂ ਚੋਂ ਨਹੀਂ ਖਾਣੀ ਗੀ, ਅਸੀਂ ਕੰਮ ਚਾਹੀਦਾ ਸਾਨੂੰ।
ਬਹੁਤ ਹੀ ਹਰਮਨ ਪਿਆਰੇ ਲੋਕਾਂ ਦੀ ਜਿਹੜੇ ਕਾਫੀ ਸਾਰੇ ਕੰਮ ਕਰਾਉਂਦੇ ਆ। ਅੱਜ ਆਪਾਂ ਨੂੰ ਇਹਨਾਂ ਨੇ ਬੁਲਾਇਆ, ਆਪਣੀਆਂ ਪਾਰਟੀਆਂ ਬਾਰੇ ਦੱਸਣੇ ਆ ਵੀ ਸਾਡੀ ਪਾਰਟੀ ਇਹ ਕੰਮ ਕਰਦੀ ਹੈ। ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕੁਝ ਕੰਮ ਦੱਸੇ ਸੀ ਪਹਿਲਾਂ ਵੀ, ਵੀ ਅਸੀਂ ਆਹ ਕੰਮ ਕਰਾਵਾਂਗੇ। ਅੱਜ ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਕਿਹੜੇ-ਕਿਹੜੇ ਕੰਮ ਕਰਾ ਰਹੇ ਹੋ, ਕਿੰਨੀਆਂ ਕੁ ਜਿਹੜੀਆਂ ਪੰਜਾਬ ਦੇ ਵਿੱਚ ਨਸ਼ੇ ਤੁਸੀਂ ਰਹਿਤ ਕਰ ਰਹੇ ਹੋ, ਕੀ ਤੁਹਾਡੇ ਕਹਿਣ ਤੇ ਡਾਕਟਰ ਤੁਹਾਡੇ ਕਹਿਣ ਤੇ ਜਿਹੜੇ ਹਸਪਤਾਲਾਂ ਦੇ ਵਿੱਚ ਟਾਈਮ ਸਿਰ ਆਉਣ ਲੱਗ ਗਏ ਆ, ਜਾਂ ਤੁਹਾਡੇ ਕਹਿਣ ਤੇ ਜਿਹੜੇ ਪਟਵਾਰੀ ਆ ਉਹ ਤੁਹਾਡੇ ਨਾਲ ਟਾਈਮ ਸਿਰ ਤੇ ਆਉਣ ਲੱਗ ਗਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਵਾਗਤ ਹੈ ਬਾਈ ਜੀ ਤੁਹਾਡਾ ਸਾਡੀ ਨਗਰੀ ਚ ਪਹੁੰਚਣ ਤੇ।
ਵਾਹਿਗੁਰੂ ਜੀ ਖਾਲਸਾ। ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੀ ਕਰ ਰਹੇ ਹੋ ਤੁਸੀਂ ਅੱਜ ਕੱਲ ਪੰਜਾਬ ਦੇ ਵਿੱਚ?
ਆਪਾਂ ਤਾਂ ਜੀ ਦੇਖੋ 24 ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹੀ ਰਹਿੰਦੇ ਆ।
ਜੀ।
ਲੋਕਾਂ ਦੇ ਆਉਂਦੀਆਂ ਸਮੱਸਿਆਵਾਂ ਸੁਣਦੇ ਹਾਂ, ਉਹਨਾਂ ਦਾ ਹੱਲ ਕਰਦੇ ਆ।
ਜੀ।
ਠੀਕ ਹੈ ਜੀ।
ਜੀ।
ਜੋ ਵੀ ਨਿੱਕੇ ਮੋਟੇ ਕੰਮ ਹੁੰਦੇ ਆ, ਉਹਨਾਂ ਨੂੰ ਆਪਾਂ ਆਪਣੇ ਬੌਸ ਤਾਈਂ ਪਹੁੰਚਾਉਂਦੇ ਆ।
ਜੀ।
ਜਿੰਨਾ ਵੀ ਕੰਮ ਆ ਸਾਰੇ ਸਮੇਂ ਸਿਰ ਕਰਦੇ ਆ। ਜੇ ਕੋਈ ਸ਼ਿਕਾਇਤ ਲੈ ਕੇ ਆਂਦਾ ਤਾਂ ਉਹਨੂੰ ਵੀ ਆਪਾਂ ਸਿਰੇ ਸਿਰ ਟਾਈਮ ਸਿਰ ਨਿਬੇੜ ਦਿੰਦੇ ਆ ਜੀ।
ਜੀ। ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ, ਤੁਹਾਡੇ ਸ਼ਹਿਰ ਵਾਸੀ ਕੁਝ ਇਲਜ਼ਾਮ ਲਾਉਂਦੇ ਆ ਵੀ ਜਿਹੜੇ ਥੱਲੜੇ ਲੀਡਰ ਹੁੰਦੇ ਆ ਉਹ ਪੈਸੇ ਖਾ ਲੈਂਦੇ ਆ, ਤੁਸੀਂ ਕੰਮ ਨਹੀਂ ਕਰਾਉਂਦੇ ਲੋਕਾਂ ਦੇ।
ਨਹੀਂ ਭਾਜੀ, ਇਹ ਸਰਾਸਰ ਗਲਤ ਧਾਰਨਾ ਹੈ। ਦੇਖੋ ਤੁਸੀਂ ਸਾਡੀ ਹਵੇਲੀ ਆਏ ਆ, ਜਿਹੜੇ ਆਪਣੇ ਸੇਵਕ ਰੱਖ ਲਓ, ਸਮਰਥਕ ਰੱਖ ਲਓ, ਆਪਣੀ ਪਾਰਟੀ ਦੇ ਜਿਹੜੇ ਆਏ ਆ ਇੱਥੇ ਆਪਣੇ ਕੰਮ ਲੈ ਕੇ ਆਏ ਆ, ਜਿਨ੍ਹਾਂ ਦੇ ਅਸੀਂ ਕੰਮ ਕੀਤੇ ਹੋਏ ਆ ਤੇ ਅੱਗੇ ਵੀ ਹੋਰ ਉਹਨਾਂ ਦੇ ਅਸੀਂ ਕੰਮ ਕਰਨੇ ਹੈਗੇ ਆ ਜੀ।
ਜੀ। ਜੀ। ਜੀ। ਜੀ। ਜੀ। ਜੀ ਜੀ ਜੀ। ਜਿਹੜੇ ਤੁਹਾਡੇ ਕੋਲੇ ਆ ਸੰਗਤਾਂ ਆਈਆਂ ਗੀਆਂ, ਇਹਨਾਂ ਤੇ ਤੁਸੀਂ ਕੰਮ ਕਰਾਉਂਦੇ ਹੋ?
ਹਾਂਜੀ ਹਾਂਜੀ, ਜ਼ਰੂਰ। ਤੁਸੀਂ ਦੇਖੋ ਆਪਾਂ ਕਿੰਨੇ ਕੰਮ ਕਰਾਏ ਆ, ਨੌਜਵਾਨਾਂ ਨੂੰ ਨੌਕਰੀਆਂ ਦਵਾਈਆਂ, ਘਰਾਂ ਦੇ ਕੰਮ ਕਰਵਾਏ ਆ, ਨਿੱਕੇ ਮੋਟੇ ਕੰਮ ਆ ਜਿਵੇਂ ਆਧਾਰ ਕਾਰਡ ਹੋ ਗਿਆ, ਰਾਸ਼ਨ ਕਾਰਡ ਹੋ ਗਿਆ, ਗਲੀਆਂ ਨਾਲੀਆਂ ਦੇ ਕੰਮ ਕਰਵਾਏ ਆਪਾਂ।
ਜੀ।
ਆਪਾਂ ਤਾਂ ਇਹਨਾਂ ਦੀ ਬੇਨਤੀ ਨੂੰ ਸਵੀਕਾਰ ਹੀ ਕਰਨਾ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਸਤਿ ਸ਼੍ਰੀ ਅਕਾਲ ਜੀ।
ਵੇਖੋ ਜੀ, ਸੰਗਤਾਂ ਵੀ ਆਈਆਂ ਹੋਈਆਂ ਗੀਆਂ, ਕਾਫੀ ਰਸ਼ ਰਹਿੰਦਾ ਗਾ ਇਹਨਾਂ ਕੋਲੇ ਤੇ ਜਿਹੜੇ ਕੰਮਕਾਰ ਕਾਫੀ ਕਰਾਉਂਦੇ ਆ। ਤੁਹਾਡੀਆਂ ਵੀ ਬੇਟਾ ਮੈਂ ਸੁਣਿਆ ਵੀ ਕਾਫੀ ਫੋਟੋਆਂ ਆਉਂਦੀਆਂ, ਨਾਲ ਰਹਿੰਦੇ ਤੁਸੀਂ?
ਕਾਹਦੀਆਂ ਫੋਟੋਆਂ ਜੀ? ਫੋਟੋਆਂ ਖਿਚਾ ਖਿਚਾ ਕੇ ਤਾਂ ਦੁਖੀ ਕਰਤਾ ਜੀ ਇਹਨਾਂ ਨੇ।
ਕਿਉਂ ਦੁਖੀ ਕਾਹਤੋਂ ਹੋ ਗਏ ਜੀ?
ਪੈਸੇ ਲੈ ਕੇ ਖਾ ਗਏ ਜੀ, ਨੌਕਰੀ ਦਵਾ ਦਾਂਗੇ ਤੁਹਾਨੂੰ ਐਂ।
ਦੇਖੋ ਜੀ, ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ, ਉਹਨਾਂ ਨੇ ਵੀ ਕਿਹਾ ਵੀ ਪੈਸੇ ਲੈ ਕੇ ਖਾ ਗਏ, ਤੁਸੀਂ ਪੈਸੇ ਖਾਂਦੇ ਆ ਲੋਕਾਂ ਦੇ।
ਨਹੀਂ ਨਹੀਂ ਭਾਜੀ, ਦੇਖੋ ਆਪਾਂ ਕੀ ਪੈਸੇ ਖਾਣੇ ਆ, ਆਪਾਂ ਗਰੀਬ ਬੰਦਿਆਂ ਦੇ ਕੀ ਪੈਸੇ ਖਾਣੇ ਹੈਗੇ? ਇਹ ਸਾਡੇ ਵਰਗੇ ਬੰਦੇ ਆ, ਸਾਡੇ ਸੱਜਣ ਮਿੱਤਰ ਆ, ਆਪਾਂ ਇਹਨਾਂ ਦੇ ਕੀ ਪੈਸੇ ਖਾਣੇ ਆ?
ਜੀ।
ਦੇਖੋ ਮੈਂ ਤਾਂ ਅੱਜ ਵੀ ਇਹਨਾਂ ਦੇ ਕੰਮਾਂ ਲਈ ਅਰਜ਼ੀਆਂ ਦਿੱਤੀਆਂ ਹੋਈਆਂ, ਦੇਖੋ ਤੁਸੀਂ ਆਪ ਦੇਖ ਸਕਦੇ ਹੋ, ਆ ਦੇਖ ਸਕਦੇ ਹੋ ਤੁਸੀਂ ਅੱਗੇ ਮਾਰਕ ਲਈ ਆਪਾਂ ਅਰਜ਼ੀਆਂ ਭੇਜੀਆਂ ਹੋਈਆਂ। ਐਵੇਂ ਦੀ ਕੋਈ ਗੱਲ ਨਹੀਂ, ਇਹ ਸਰਾਸਰ ਝੂਠ ਹੈ ਵੀ ਤੁਸੀਂ ਪੈਸੇ ਖਾ ਲਏ। ਇਹ ਤਾਂ ਮੇਰੇ ਆਪਣੇ ਬੱਚਿਆਂ ਵਰਗੇ ਨੇ, ਮੇਰਾ ਪਰਿਵਾਰ ਨੇ, ਮੈਂ ਇਹਨਾਂ ਦੇ ਪੈਸੇ ਖਾਊਂਗਾ? ਇਹਨਾਂ ਕਰਕੇ ਹੀ ਤਾਂ ਮੈਂ ਹੈਗਾ, ਇਹਨਾਂ ਸਿਰ ਤੇ ਹੀ ਪਾਰਟੀ ਆ।
ਉਹ ਕਹਿੰਦੇ ਪੈਸੇ ਨਹੀਂ ਖਾਦੇ।
ਬਾਈ ਜੀ ਨੂੰ ਪੁੱਛੋ ਵੀ ਜਿਹੜੀਆਂ ਐਪਲੀਕੇਸ਼ਨਾਂ ਮੈਂ ਦੇ ਕੇ ਗਿਆ ਸੀ, ਮੇਰੇ ਤੋਂ ਪੈਸੇ ਲਿੱਤੇ ਨੇ, ਉਹ ਐਪਲੀਕੇਸ਼ਨ ਕਿੱਥੇ, ਉਹ ਦਿਖਾਓ।
ਮੇਰੀ ਐਪਲੀਕੇਸ਼ਨ ਵੀ ਪਾੜ ਕੇ ਸਿੱਟਤੀ ਤੁਸੀਂ ਤਾਂ।
ਕੋਈ ਐਪਲੀਕੇਸ਼ਨ ਆਈ ਹੈ ਤੁਹਾਡੇ ਕੋਲ ਇਹਨਾਂ ਦੀ?
ਭਾਜੀ ਦੇਖੋ, ਮੇਰੇ ਕੋਲੇ ਹਜ਼ਾਰਾਂ ਸੰਗਤਾਂ ਆਉਂਦੀਆਂ ਨੇ, ਠੀਕ ਹੈ ਜੀ, ਲੱਖਾਂ ਮੈਂ ਕੰਮ ਕਰਵਾਉਣੇ ਹੁੰਦੇ ਆ, ਠੀਕ ਹੈ ਜੀ।
ਜੀ ਜੀ।
ਇਹਨਾਂ ਦੀ ਐਪਲੀਕੇਸ਼ਨ ਆਈ ਹੋਊਗੀ।
ਤੁਸੀਂ ਲੀਡਰ ਕਿਹੜੀ ਪਾਰਟੀ ਦੇ ਹੋ?
ਮੈਂ ਸਾਂਝੀ ਪਾਰਟੀ ਸਮਝੋ, ਸਾਂਝੀ ਪਾਰਟੀ ਦਾ ਬੰਦਾ ਹੈਗਾ, ਠੀਕ ਹੈ ਜੀ। ਮੇਰੇ ਸਾਰੀਆਂ ਹੀ ਪਾਰਟੀਆਂ ਨੇ, ਮੈਂ ਸਾਰਿਆਂ ਦਾ ਹੀ ਸਹਿਯੋਗੀ ਹਾਂ, ਸਾਰਿਆਂ ਦਾ।
ਮੈਨੂੰ ਤਾਂ ਲੱਗਦਾ ਲੀਡਰ ਦੋਗਲਾ ਹੈ।
ਨਹੀਂ ਭਾਜੀ, ਦੋਗਲੇ ਵਾਲੀ ਗੱਲ ਨਹੀਂ। ਪਾਰਟੀ ਮੇਰੀ ਮਾਂ, ਤੁਸੀਂ ਮੇਰੀ ਪਾਰਟੀ ਨੂੰ ਨਾ ਕਹੋ ਭਾਜੀ। ਪਾਰਟੀ ਦੇ ਸਿਰ ਤੇ ਹੀ ਅਸੀਂ ਚੱਲਦੇ ਹਾਂ, ਪਾਰਟੀ ਦੇ ਸਿਰ ਤੇ ਹੀ ਸਾਡਾ ਸਮਾਜ ਚੱਲਦਾ। ਭਾਜੀ ਇਹ ਗੱਲ ਗਲਤ ਆ ਵੀ ਪਾਰਟੀ
ਪਾਰਟੀ ਕਿਹੜੀ ਚੋਂ ਪਤਾ ਲੱਗਿਆ ਤੁਹਾਨੂੰ?
ਇਹ ਯੂਥ ਪ੍ਰਧਾਨ ਹੈ ਜੀ, ਬਸ ਹੋਰ ਕੁਛ ਨਹੀਂ ਇਹਨਾਂ ਕੋਲੇ ਜੀ। ਇਹ ਯੂਥ ਪ੍ਰਧਾਨ ਹੈ ਜੀ, ਬਸ ਹੋਰ ਕੁਛ ਨਹੀਂ ਇਹਨਾਂ ਕੋਲੇ ਜੀ। ਬਸ ਫੂਕੀਆਂ ਫੜਾਂ ਨੇ ਜੀ ਇਹ।
ਅੱਛਾ, ਪਤਾ ਕਿਹੜੀ ਜੂਥ, ਕਿਹੜੀ ਪਾਰਟੀ ਦੇ ਜੂਥ ਪ੍ਰਧਾਨ?
ਇਹ ਯੂਥ ਪ੍ਰਧਾਨ ਆ, ਪਤਾ ਨਹੀਂ ਕਿਹੜੀ ਪਾਰਟੀ ਦਾ ਜੀ, ਬਸ ਕਹਿ ਦਿੰਦੇ ਆ।
ਤੁਸੀਂ ਫਿਰ ਪੈਸੇ ਕਿਵੇਂ ਦਿੱਤੇ ਇਹਨਾਂ ਨੂੰ?
ਬਸ ਇਹਨਾਂ ਨਾਲ ਜਾਂਦੇ ਰਹੇ ਜੀ, ਸ਼ੁਰੂ ਤੋਂ ਮਾੜੀ ਮੋਟੀ ਬੋਲਚਾਲ ਸੀਗੀ, ਇਹਨਾਂ ਨੂੰ ਪ੍ਰਧਾਨਗੀ ਦੇਤੀ ਯੂਥ ਪ੍ਰਧਾਨ ਦੀ, ਤੇ ਅਸੀਂ ਝਾਂਸੇ ਚ ਆ ਗਏ ਇਹਨਾਂ ਦੇ ਜੀ।
ਹਾਂ, ਅੱਛਾ,
ਕਹਿੰਦੇ ਅਸੀਂ ਨੌਕਰੀ ਲਵਾ ਦਾਂਗੇ, ਆਪਣੇ ਹੱਥ ਪਾਵਰ ਆਈ, ਉਹ ਆ ਉਹ ਆ, ਕਾਪੀ ਇਹ ਰੱਖ ਲਿਆ ਨੇ, ਵੇਖ ਲਓ ਨਾਲ।
ਜਿਹੜੇ ਜਿਨ੍ਹਾਂ ਨਾਲ ਤੁਸੀਂ ਰਹਿੰਦੇ ਹੋ, ਤੁਹਾਨੂੰ ਵੀ ਕੋਈ ਤਨਖਾਹ ਤਨਖੂਹ ਦਿੰਦੇ ਆ ਕਿ ਨਹੀਂ ਦਿੰਦੇ?
ਸਾਡਾ ਆਪਦਾ ਪਰਿਵਾਰ ਆ ਜੀ, ਸਾਨੂੰ ਤਨਖਾਹ ਦੀ ਕੀ ਲੋੜ ਆ?
ਉਹ ਬਾਈ ਜੀ ਇਹਨਾਂ ਨੂੰ ਕੀ ਕਹਿਣਾ ਜੀ, ਆ
ਹਾਂ।
ਹਾਂ,
ਮੈਂ ਵੀ ਐ ਪਰਿਵਾਰ ਪਰਿਵਾਰ ਦੇ ਚੱਕਰ 'ਚ ਹੀ ਰਗੜਿਆ ਗਿਆ ਜੀ।
ਅੱਛਾ ਜੀ।
ਹਾਂਜੀ, ਇਹਨਾਂ ਨੇ ਮੇਰਾ ਫੁੱਦੂ ਬਣਾਤਾ ਜੀ, ਮੇਰਾ ਫੁੱਦੂ ਲਾਤਾ ਟਕਾ ਕੇ ਜੀ, ਪੈਸੇ ਦੇ ਕੇ ਕਹਿੰਦੇ ਅਸੀਂ ਤੁਹਾਨੂੰ ਨੌਕਰੀ ਦਵਾ ਦਾਂਗੇ, ਪੁਲਿਸ 'ਚ ਭਰਤੀ ਕਰਾ ਦਾਂਗੇ। ਕਿੱਥੇ ਹੀ ਆ ਧੱਕੇ ਖਾਨੇ ਫਿਰਦੇ ਆ ਜੀ ਬੇਰੁਜ਼ਗਾਰੀ 'ਚ।
ਦੇਖੋ, ਜਿਹੜਾ ਲੀਡਰ ਦੇ ਸਾਹਮਣੇ ਬੇਇੱਜ਼ਤੀ ਕਰ ਰਿਹਾ ਹੈਗਾ ਉਹਨਾਂ ਦਾ, ਕਹਿੰਦਾ ਵੀ ਪੈਸੇ ਲੈ ਕੇ ਖਾ ਗਏ, ਪੈਸੇ ਲੈ ਕੇ ਖਾਦੇ
ਭਾਜੀ ਦੇਖੋ, ਪੈਸੇ ਲੈਣ ਦੀ ਗੱਲ ਤਾਂ ਸਰਾਸਰ ਝੂਠ ਹੈ ਜੀ।
ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਬਾਰ 'ਚ ਪੱਕੀ ਨਾਲੀ ਬਣੀ ਹੈ ਕਿ ਨਹੀਂ ਬਣੀ ਹੈ? ਪਹਿਲਾਂ ਮੈਨੂੰ ਇਹ ਦੱਸੋ।
ਕੱਲੀਆਂ ਨਾਲੀਆਂ ਗਲੀਆਂ ਨੂੰ ਨਹੀਂ ਦੇਖਣਾ ਜੀ ਅਸੀਂ, ਅਸੀਂ ਰੁਜ਼ਗਾਰ ਲੈਣਾ ਜੀ, ਅਸੀਂ ਰੋਟੀ ਨਾਲੀਆਂ 'ਚੋਂ ਨਹੀਂ ਖਾਣੀ ਗੀ, ਅਸੀਂ ਕੰਮ ਚਾਹੀਦਾ ਸਾਨੂੰ।
ਕੰਮ ਦੀ ਗੱਲ ਐਵੇਂ, ਇਹਨਾਂ ਨੂੰ ਆਪਾਂ ਰਾਸ਼ਨ ਕਾਰਡ ਬਣਾ ਕੇ ਦਿੱਤੇ ਜੀ, ਇਹਨਾਂ ਦੇ ਘਰੇ ਜਿਹੜਾ 3 ਮਹੀਨਿਆਂ ਦਾ ਰਾਸ਼ਨ ਆਂਦਾ ਜੀ, ਉਹ ਆਪਾਂ ਕਰਵਾ ਕੇ ਦਿੱਤਾ, ਠੀਕ ਹੈ ਜੀ। ਹੋਰ ਨਿੱਕੇ ਮੋਟੇ ਕੰਮ ਇਹਨਾਂ ਦੇ ਆਪਾਂ ਉਹ ਵੀ ਇਹਨਾਂ ਨੂੰ ਕਰਵਾ ਕੇ ਦਿੱਤੇ ਆ। ਜੇ ਕੋਈ ਇਹਨਾਂ ਦੇ ਦੁੱਖ ਦੇ ਸਰ ਦੇ ਵਿੱਚ ਆਪਾਂ ਇਹਨਾਂ ਦੇ ਨਾਲ ਦੇ ਨਾਲ ਖੜੇ ਆ, ਠੀਕ ਹੈ ਜੀ। ਕੋਈ ਤਕਲੀਫ ਆਂਦੀ ਆਪਾਂ ਇਹਨਾਂ ਨੂੰ ਸਪੋਰਟ ਕਰਦੇ ਆ, ਠੀਕ ਹੈ ਜੀ। ਇਹਨਾਂ ਦੀ ਜਿਹੜੀ ਰਹੀ ਕੰਮ ਦੀ ਅਰਜ਼ੀ, ਉਹ ਆਪਾਂ ਅੱਗੇ ਲਾਈ ਹੋਈ ਹੈ, ਮੇਰੇ ਪੀਏ ਸਾਹਿਬ ਨੇ ਅੱਗੇ ਲਾਈ ਹੋਈ ਹੈ, ਮੈਂ ਮਾਰਕ ਕਰਵਾਈ ਹੋਈ ਆ, ਉਹ ਅਰਜ਼ੀ ਆਪਾਂ ਅੱਗੇ ਭੇਜੀ ਹੋਈ ਆ। ਇਹਨਾਂ ਨੂੰ ਨੌਕਰੀ ਜ਼ਰੂਰ ਮਿਲੂਗੀ ਜੀ, ਆਪਾਂ ਉਹ ਵਾਅਦਾ ਆਪਣਾ।
ਜੀ। ਉਹ
ਬਾਈ ਜੀ ਸਰਾਸਰ ਝੂਠ ਆ, ਕੁਛ ਨਹੀਂ, ਬਸ ਤੁਹਾਡੇ ਕੈਮਰੇ ਅੱਗੇ ਇਹ ਝੂਠ ਬੋਲ ਰਹੇ ਨੇ, ਠੀਕ ਆ ਜੀ।
ਆ ਜਾ ਨੇੜੇ, ਆ ਜਾ ਨੇੜੇ, ਇੱਥੇ ਇੱਥੇ ਜੀ।
ਇਹ ਸਰਾਸਰ ਝੂਠ ਆ ਬਾਈ ਜੀ, ਠੀਕ ਹੈ।
ਹਾਂ ਜੀ
ਇਹ ਬਸ ਝੂਠੇ ਦਿਲਾਸੇ ਦਿੰਦੇ ਨੇ, ਬਸ ਗਲੀਆਂ ਨਾਲੀਆਂ ਕਣਕ ਦੇਤੀ ਉਹ ਕਰਤਾ, ਬਸ ਸਾਡਾ ਤਾਂ ਕਾਰਡ ਵੀ ਕੱਟਿਆ ਗਿਆ ਜੀ।
ਜੀ। ਅੱਛਾ ਬਾਈ ਜੀ, ਤੁਹਾਡਾ ਕੰਮ ਕੁੰਮ ਕਰਦੇ ਆ ਲੀਡਰ ਕਿ ਨਹੀਂ ਕਰਦੇ?
ਹਾਂਜੀ।
ਚੱਲ ਜਾਂਦੇ ਆ।
ਅੱਛਾ
ਡੀਪੂ ਦਾ ਇਹ ਕਣਕ ਕੁਣਕ ਨਹੀਂ ਆਈ।
ਅੱਛਾ,
ਠੀਕ ਹੈ ਜੀ, ਬਿਜਲੀ ਦਫ਼ਤਰ ਜਾਂਦੇ ਆ, ਬਿਜਲੀ ਦਫ਼ਤਰ 'ਚ ਘੱਟ ਵੱਧ ਲਾਈਟ ਆਉਂਦੀ ਆ, ਉਹ ਨਾਲ TV ਸੜ ਗਿਆ, ਨਾਲੇ ਮੱਛੀ ਮੋਟਰ ਸੜ ਗਈ ਅਤੇ ਪੱਖੇ ਦਾ ਚੱਲਣੇ ਕੀ ਹੈ।
ਹਾਂ, ਅੱਛਾ। ਵੇਖੋ, ਬਾਈ ਕਹਿੰਦਾ ਵੀ ਸਾਡੇ ਵੀ ਘਰਾਂ ਦੇ ਵਿੱਚ ਲਾਈਟ ਨਹੀਂ ਆਉਂਦੀ ਗੀ, ਪੱਖੇ ਚੱਲਦੇ ਨਹੀਂਗੇ, ਆਟਾ ਸਾਡਾ ਹੈ ਨਹੀਂ, ਥੈਲੀਆਂ ਲਿਆ ਕੇ ਤੇ ਅਸੀਂ ਜਿਹੜਾ ਉਹ ਟਾਈਮ ਪਾਸ ਕਰਦੇ ਆ, ਠੀਕ ਹੈ, ਬਾਜ਼ਾਰ ਦੇ ਵਿੱਚੋਂ ਮੁੱਲ ਦਾ ਆਟਾ ਲੈ ਕੇ ਆਉਂਦੇ ਆ। ਤੇ ਬਾਈ ਕਹਿੰਦੇ ਵੀ ਸਾਨੂੰ ਨੌਕਰੀ ਦਵਾ ਦੋਗੇ, ਉਹ ਕਹਿੰਦੇ ਵੀ ਤੁਸੀਂ ਆਟਾ ਊਟਾ ਕੋਈ ਦਾਲ ਨਹੀਂ ਹੁੰਦੀ।
ਦੇਖੋ ਭਾਜੀ, ਜਿਹੜੀ ਰਹੀ ਗੱਲ ਆਟੇ ਦਾਲ ਦੀ, ਅੱਜ ਕੱਲ ਹੀ ਆਪਾਂ ਆਟਾ ਦਾਲ ਆਪਣੇ ਡਿਪੂਆਂ ਤੇ ਵੰਡ ਕੇ ਹਟੇ ਆ ਜੀ।
ਜੀ
ਇਹ ਸਰਾਸਰ ਝੂਠ ਹੈ ਜੀ ਵੀ ਆਟਾ ਦਾਲ ਨਹੀਂ ਮਿਲਦਾ, ਕੁਛ ਨਹੀਂ ਮਿਲਦਾ।
ਜੀ ਜੀ।
ਕੱਲ ਹੀ ਵੰਡ ਕੇ ਹਟਿਆ। ਤੁਸੀਂ ਪੁੱਛ ਸਕਦੇ ਹੋ, ਆਪਣੇ ਪੀਏ ਸਾਹਿਬ ਖੜੇ ਆ, ਇਹਨਾਂ ਕੋਲੇ ਸਾਰੀ ਡਿਟੇਲ ਆਂਦੀ ਹੈ, ਕਦੋਂ ਕਣਕ ਆਂਦੀ ਹੈ, ਕਦੋਂ ਕੁਛ ਹੁੰਦਾ, ਸਭ ਕੁਝ ਵੰਡਾ ਜਾਂਦਾ ਹੈ।
ਜੀ ਜੀ
ਰਹੀ ਗੱਲ ਲਾਈਟ ਦੀ, ਲਾਈਟ 24 ਘੰਟੇ ਰਹਿੰਦੀ ਹੈ ਜੀ।
ਜੀ
ਕੋਈ ਬੰਦਾ ਕਹਿ ਦੇ ਵੀ ਕਦੋਂ ਕੱਟ ਮਿਲਦਾ। ਆਪਾਂ ਦੇਖੋ ਜੀ, ਮੋਟਰਾਂ ਦੀ ਲਾਈਟ ਫੁੱਲ ਰਹਿੰਦੀ ਹੈ ਜੀ, ਨਾਰਮਲ ਲਾਈਟ ਫੁੱਲ ਰਹਿੰਦੀ ਹੈ ਜੀ, ਠੀਕ ਹੈ ਜੀ।
ਜੀ
ਹਰ ਟਾਈਮ 24 ਘੰਟੇ ਲਾਈਟ ਫੁੱਲ ਦੀ ਫੁੱਲ ਰਹਿੰਦੀ।
ਜੀ। ਉਹ ਕਹਿੰਦੇ ਵੀ ਸਾਡੇ ਪੈਸੇ ਖਾ ਗਏ, ਤੁਸੀਂ ਉਸ ਗੱਲ ਤੇ ਆਓ, ਤੁਸੀਂ ਲਾਈਟ ਤੋਂ ਉਹ ਉਹਨਾਂ ਦਾ ਜਿਹੜਾ ਮਸਲਾ ਹੱਲ ਕਰਕੇ ਦਿਓ।
ਨਹੀਂ ਭਾਜੀ, ਦੇਖੋ ਕਿੱਥੇ ਪੈਸੇ ਖਾਦੇ ਆਪਾਂ ਨੂੰ?
ਜੀ
ਬਾਈ ਜੀ, ਇਹਨਾਂ ਨੇ ਕੁਛ ਨਹੀਂ ਕਰਨਾ, ਇਹ ਬਸ ਹੁਣ ਗੱਲ ਦੀ ਬਸ ਗੱਲ ਟਾਲਣਗੇ ਟੋਟਲੀ।
ਜੀ
ਇਹਨਾਂ ਕੋਲ ਕੋਈ ਜਵਾਬ ਹੀ ਹੈ ਨਹੀਂ ਬਾਈ ਜੀ। ਆਹ ਛੋਰ ਦੇਖੋ ਆਪਣਾ, ਚਿੱਟੇ ਤੇ ਲੱਗ ਗਿਆ ਜੀ ਇਹ, ਸਰੀਰ ਦੇਖੋ ਇਹਦਾ, ਨਸ਼ਾ ਕਰ ਕਰਕੇ ਇਹਨਾਂ ਦੀ ਸਾਰਾ ਤੁਹਾਡੇ ਯੂਥ ਪ੍ਰਧਾਨ ਦੀ ਅੱਗ ਲਾਈ ਹੋਈ ਸਾਰੀ।
ਜੀ ਜੀ ਜੀ। ਸਾਡਾ ਤਾਂ ਪ੍ਰਧਾਨ ਹੀ, ਅਸੀਂ ਤਾਂ ਜਿਹੜਾ ਸੱਚ ਆ ਉਹ ਦਿਖਾਉਣਾਗਾ, ਠੀਕ ਹੈ ਨਾ ਜੀ।
ਬਾਈ ਜੀ, ਸਾਡਾ ਇਨਸਾਫ ਕਰਾ ਦਿਓ ਤੁਹਾਡੇ ਚੈਨਲ ਰਾਹੀਂ।
ਕਿੰਨੇ ਪੈਸੇ ਦਿੱਤੇ ਸੀਗੇ?
ਬਾਈ ਜੀ, 1.5 ਲੱਖ ਰੁਪਈਆ ਖਾ ਗਏ ਜੀ ਸਾਡਾ।
ਪੈਸੇ ਪੂਸੇ ਲਏ?
ਨਹੀਂ ਭਾਜੀ, ਕੋਈ ਮੇਰੇ ਕੋਲੇ ਇੱਕ ਸਾਡੀ ਸਰਕਾਰ ਦੇ ਫੰਡ ਆਉਂਦੇ ਆ, ਸਾਡਾ ਬੋਸ ਆ ਜਿਹੜਾ ਉਹ ਸਾਨੂੰ ਫੰਡ ਭੇਜਦਾ ਜੀ। ਐਵੇਂ ਦਾ ਸਰਾਸਰ ਝੂਠ ਆ ਜੀ, ਮੈਂ ਪੈਸੇ ਲੈ ਕੇ ਖਾਧਿਆ। ਰੱਬ ਨੂੰ ਜਾਣ ਦੇਣੀ ਹੈ ਜੇ ਅਸੀਂ ਗਰੀਬ ਦੇ ਪੈਸੇ ਖਾ ਕੇ ਕੀ ਕਰਾਂਗੇ, ਦੱਸੋ ਜੀ।
ਉਹ ਕਹਿੰਦੇ ਪੈਸੇ ਨਹੀਂ ਖਾਦੇ,
ਬਾਈ ਜੀ, ਇਹ ਪੀਏ ਥਰੂ ਪੈਸੇ ਲਿੱਤੇ ਜੀ ਇਹਨਾਂ ਨੇ, ਆ ਪੀਏ ਵੀ ਤਾਂ ਹੀ ਰੱਖ ਲਿਆ, ਵੇਖ ਲਓ, ਕੋਈ ਗੱਲ ਨਹੀਂ ਆਉਂਦੀ ਇਹਨਾਂ ਨੂੰ।
ਪੈਸੇ ਦਿੱਤੇ ਇਹਨਾਂ ਨੇ?
ਹਾਂਜੀ, ਆਏ ਹੋਏ ਆ ਪੈਸੇ, ਪਰ ਸਾਨੂੰ ਐ ਲੱਗਿਆ ਐ ਨਹੀਂ ਵੀ ਪੈਸੇ ਨੌਕਰੀ ਲਈ ਲਿੱਤੇ ਆ, ਸਾਨੂੰ ਲੱਗਿਆ ਕਿਤੇ ਪਾਰਟੀ ਫੰਡ ਦਿੱਤਾ ਇਹਨਾਂ ਨੇ।
ਉਹ ਕਹਿੰਦਾ ਫੰਡ ਦਿੱਤਾ ਜਾਂ ਪੈਸੇ ਦਿੱਤੇ, ਪੈਸੇ ਤਾਂ ਆਏ ਨਾ ਤੁਹਾਡੇ ਕੋਲੇ।
ਨਹੀਂ ਜੀ, ਦੇਖੋ ਇਹ ਚੀਜ਼ 'ਚ ਮੈਂ ਨਹੀਂ ਕੁਝ ਕਹਿ ਸਕਦਾ ਵੀ ਪੈਸੇ ਉਹਨਾਂ ਨੇ ਕਿਸ ਪਰਪਸ ਲਈ ਦਿੱਤੇ ਆ। ਮੈਨੂੰ ਤਾਂ ਲੱਗਿਆ ਪਾਰਟੀ ਦਾ ਫੰਡ ਆ ਜੀ ਲੋਕਾਂ ਦੀ ਸੇਵਾ।
ਵੇਖੋ, ਲੀਡਰ ਮੰਨ ਗਿਆ ਪੈਸੇ ਆਏ ਆ, ਕਹਿੰਦਾ ਵੀ ਪਾਰਟੀ ਦਾ ਫੰਡ ਬਣ ਗਿਆ, ਫੰਡ ਆਇਆ ਕਹਿੰਦਾ। ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਬਾਈ ਜੀ, ਮੈਂ 1.5 ਲੱਖ ਰੁਪਈਆ ਦਿੱਤਾ, ਮੇਰੇ ਫਾਦਰ ਸਾਹਿਬ ਖੜੇ, ਇਹਨਾਂ ਨੂੰ ਪੁੱਛ ਲਓ ਜੀ।
ਦਿੱਤੇ ਪੈਸੇ ਪੂਸੇ?
ਉਹ ਸਾਲਿਆ ਫਾਦਰ ਦਿਆ, ਤੇ ਹੁਣ ਉਹ ਢੂਈ ਕਟਾ ਕੇ 1.5 ਲੱਖ ਦੀ ਹੈ, ਪਤਾ ਤੈਨੂੰ ਕਿ ਖੂਨ ਪਸੀਨੇ ਦੀ ਕਮਾਈ ਮੇਰੀ।
ਓਏ ਯਾਰ, ਮੈਨੂੰ ਕਿਹੜਾ ਪਤਾ ਸੀ ਯਾਰ।
ਨਹੀਂ,
ਉਹ ਸਾਲਾ ਹੁਣ ਫਿਰਦਾ ਉਹਨਾਂ ਲੀਡਰਾਂ ਵਾਂ, ਕੀ ਦੇਦਾ ਤੈਨੂੰ ਲੀਡਰਾਂ ਵਾਲੇ ਹੈ? ਆਹ ਫੜ ਸਾਫਾ ਪਾ ਉਹਦੇ ਗਲ ਚ, ਲਿਆ ਪੈਸੇ।
ਦੇਖੋ ਜਿਹੜਾ ਉਹਦਾ ਪਿਓ ਵੀ ਕਹਿੰਦਾ ਵੀ ਸਾਫਾ ਪਾਲਾ ਲੀਡਰ ਦੇ ਗਲ ਦੇ ਵਿੱਚ, ਪੈਸੇ ਦਿੱਤੇ ਆ। ਲੀਡਰ ਵੀ ਮੰਨ ਗਿਆ ਕੁਝ ਪਰਸੈਂਟ, ਕਹਿੰਦਾ ਪੈਸੇ ਦਿੱਤੇ ਆ, ਪਰ ਉਹ ਲੀਡਰ ਕਹਿੰਦਾ ਵੀ ਕੋਈ ਗੱਲ ਨਹੀਂ, ਪਾਰਟੀ ਫੰਡ ਦਿੱਤਾ ਹੋਊਗਾ। ਤੁਸੀਂ ਪਾਰਟੀ ਫੰਡ ਸਮਝ ਕੇ ਦਿੱਤਾ ਹੈਗਾ?
ਨਹੀਂ ਨਹੀਂ ਬਾਈ ਜੀ, ਨਹੀਂ, ਮੈਨੂੰ ਪਹਿਲਾਂ ਇਹਨਾਂ ਨੇ ਕਿਹਾ ਸੀ, ਕਹਿੰਦੇ ਨੌਕਰੀ ਦਵਾਵਾਂਗੇ।
ਜੀ।
ਇਹਨਾਂ ਨੇ ਹੁਣ ਉਹ ਚੀਜ਼ ਗੱਲ ਬਦਲਤੀ ਹੈ ਜੀ, ਕਹਿੰਦੇ ਪਾਰਟੀ ਫੰਡ ਦੇ ਵਿੱਚ ਉਹਨੂੰ ਕਨਵਰਟ ਕਰਤਾ ਗੱਲ ਨੂੰ ਆਪਦੀ ਨੂੰ ਜੀ ਇਹਨਾਂ ਨੇ।
ਜੀ। ਬਈ ਇਹਨਾਂ ਦਾ ਘਰ-ਬਾਰ ਕਿਵੇਂ ਹੈ? ਪੈਸੇ ਪੂਸੇ ਹੈਗੇ ਇਹਨਾਂ ਕੋਲੇ?
ਬਈ ਸਿਕਿਉਰਟੀ ਗਾਰਡ ਲੱਗਿਆ ਜੀ ਵਿਚਾਰਾ ਜੀ।
ਅੱਛਾ
ਹੱਡ ਤੋੜ ਤੋੜ ਇਹਨੇ ਮਿਹਨਤ ਕੀਤੀ।
ਜੀ
ਮੁੰਡਾ ਬਿਨਾਂ ਪੁੱਛੇ ਪੈਸੇ ਕੱਢ ਕੇ ਲੈ ਜਾਂਦਾ ਸੀ ਤੇ ਜਾ ਕੇ ਮੰਤਰੀਆਂ ਨੂੰ ਵਿੱਚ ਵਾੜ ਦਿੰਦਾ ਸੀ ਪੈਸੇ।
ਜੀ। ਅੱਛਾ, ਇਹ ਮੰਤਰੀ ਤਾਂ ਹੈ ਨਹੀਂਗਾ, ਲੀਡਰ ਹੈ ਕਿਸੇ ਯੂਥ ਦਾ।
ਤੇ ਦੱਸੋ ਹੁਣ ਇਹਨਾਂ ਦੀ ਗਲਤੀ ਨਹੀਂ? ਲੀਡਰ ਹੋਵੇ ਕੁਛ ਵੀ ਹੋਵੇ, ਸਾਰੇ ਝੂਠੇ ਆ ਯਾਰ ਇਹ ਯਾਰ।
ਅੱਛਾ
ਪੈਸੇ ਸਾਰਾ 1.5 ਲੱਖ ਰੁਪਇਆ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ।
ਜੀ।
ਉਹਨੇ ਵਿਚਾਰੇ ਨੇ ਹੱਡ ਤੋੜ ਤੋੜ ਮਿਹਨਤ ਕੀਤੀ ਤੇ ਉਹਨਾਂ ਨੇ ਉੱਧਰ ਵਾੜਤੇ।
ਤੁਸੀਂ ਤੁਹਾਨੂੰ ਕਿਵੇਂ ਪਤਾ ਵੀ ਤੁਸੀਂ ਇਹਨਾਂ ਦੇ ਗਵਾਂਢੀ ਆ?
ਦੱਸੋ ਹੁਣ ਗਲਤੀ ਕਿਹਦੀ ਆ?
ਕੀ ਚੱਕਰ ਹੈ ਤੁਹਾਨੂੰ ਪਤਾ?
ਮੈਂ ਨਾਲ ਰਹਿੰਦਾ ਰਿਹਾ ਜੀ, ਤੇ ਇਹਨੇ ਨਾ ਤਾਂ ਮੇਰੇ ਕੋਲ ਗੱਲ ਕੀਤੀ ਵੀ ਪੈਸੇ ਦਿੱਤੇ ਉਹਨਾਂ ਨੂੰ।
ਅੱਛਾ ਅੱਛਾ ਜੀ।
ਇਹ ਤਾਂ ਮੈਨੂੰ ਐਂ ਕਹਿੰਦਾ ਸੀ ਵੀ ਮੰਤਰੀ ਸਾਹਿਬ ਸਾਨੂੰ ਨੌਕਰੀ ਲਾਉਣਗੇ, ਨੌਕਰੀ ਲਾਉਣਗੇ।
ਇਹ ਮੰਤਰੀ ਤਾਂ ਹੈ ਨਹੀਂ ਕਿਸੇ ਪਾਸਿਓਂ, ਇਹ ਤਾਂ ਊਂ ਲੀਡਰ ਹੈ।
ਇਹ ਮੈਨੂੰ ਕਹਿੰਦਾ ਸੀ ਨਾ, ਕਹਿੰਦਾ ਯੂਥ ਪ੍ਰਧਾਨ ਅਗਰ ਇਹ ਮੰਤਰੀ, ਇਹ ਹੁਣ ਭੇਤ ਪਤਾ ਹੀ ਨਹੀਂ ਇਹਨਾਂ ਦਾ ਕੀ ਆ।
ਅੱਛਾ ਦੇਖੋ, ਜਿਹੜੇ ਲਾਰੇ ਲਾਰੇ ਗਏ ਵੀ ਤੁਹਾਨੂੰ ਅਸੀਂ ਨੌਕਰੀ ਲਵਾ ਦਾਂਗੇ, ਕੋਈ ਨੌਕਰੀ ਨਹੀਂ ਲਵਾਇਆਗਾ। ਉਹ ਕਹਿੰਦੇ ਨੌਕਰੀ ਕੋਈ ਲਵਾਇਆ ਨਹੀਂ ਤੁਸੀਂ।
ਭਾਜੀ, ਮੈਨੂੰ ਇੱਕ ਗੱਲ ਦੱਸੋ ਜੀ, ਨੌਕਰੀ ਕਿਹਨਾਂ ਨੂੰ ਮਿਲਦੀ ਆ?
ਜੀ। ਜੀ।
ਨੌਕਰੀ ਮਿਲਦੀ ਕਿਹਨਾਂ ਨੂੰ? ਮੇਰਾ ਕੁਐਸਚਨ ਆ ਤੁਹਾਨੂੰ ਜੀ।
ਨੌਕਰੀ ਪੜ੍ਹੇ ਲਿਖੇ ਨੂੰ ਮਿਲਦੀ ਹੈ, ਪੜ੍ਹੇ ਲਿਖਿਆ ਮੁੰਡਾ ਤੁਸੀਂ ਕਿਹਾ।
ਨਹੀਂ, ਨੌਕਰੀ ਟੌਪਰਾਂ ਨੂੰ ਮਿਲਦੀ ਹੈ ਭਾਜੀ।
ਤੁਸੀਂ ਪੜ੍ਹੇ ਲਿਖੇ ਹੋ?
ਭਾਜੀ, ਮੈਂ ਪੜ੍ਹਿਆ ਲਿਖਿਆ ਜੀ, ਮੈਂ ਗ੍ਰੈਜੂਏਟ ਪਾਸ ਹਾਂ ਜੀ।
ਅੱਛਾ। ਅੱਛਾ, ਉਹ ਕਹਿੰਦੇ ਮੈਂ ਨੌਕਰੀ ਪੜ੍ਹੇ ਲਿਖੇ ਨੂੰ।
ਪੜ੍ਹੇ ਲਿਖੇ ਤਾਂ ਭਾਜੀ ਦੇਖੋ ਕਿੰਨੇ ਲੱਖਾਂ ਲੋਕ ਨੌਜਵਾਨ ਫਿਰਦੇ ਨੇ, ਪੜ੍ਹੇ ਲਿਖੇ ਫਿਰਦੇ ਨੇ, ਨੌਕਰੀ ਲਈ ਫਿਰਦੇ ਨੇ।
ਜੀ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜਾ ਟੌਪਰ ਹੋਊਗਾ ਉਹਨੂੰ ਨੌਕਰੀ ਮਿਲ ਜੂਗੀ, ਜਿਹੜਾ ਟੌਪਰ ਨਾ ਹੋਇਆ ਉਹਨੂੰ ਨਹੀਂ ਮਿਲੇਗੀ ਨੌਕਰੀ।
ਤੇ ਤੁਸੀਂ ਉਹਨਾਂ ਨੂੰ ਕਿਉਂ ਕਿਹਾ ਵੀ ਨੌਕਰੀ ਮਿਲ ਜੂਗੀ ਤੁਹਾਨੂੰ?
ਯੋਗਤਾ ਦੇ ਆਧਾਰ ਤੇ ਨੌਕਰੀ। ਨਹੀਂ ਭਾਜੀ, ਮੈਂ ਇਹਨਾਂ ਨੂੰ ਕਿਹਾ ਸੀ ਮੈਂ ਤੁਹਾਡੇ ਲਈ ਟਰਾਈ ਕਰ ਸਕਦਾ, ਨੌਕਰੀ ਮਿਲ ਜੂਗੀ, ਠੀਕ ਹੈ, ਪਰ ਮੈਂ ਇਹਨਾਂ ਨੂੰ ਕੋਈ ਵਾਅਦਾ ਨਹੀਂ ਕੀਤਾ ਵੀ ਤੁਹਾਨੂੰ ਨੌਕਰੀ ਮਿਲ ਜੂਗੀ ਜਾਂ ਤੁਹਾਨੂੰ ਕਿਹਾ ਸੀ ਵੀ ਅੱਜ ਤੁਹਾਨੂੰ ਪੱਕੀ ਨੌਕਰੀ ਮਿਲ ਜੂਗੀ, ਐਵੇਂ ਦਾ ਕੁਝ ਨਹੀਂ।
ਤੁਹਾਨੂੰ ਕਿਹਾ ਸੀ ਇਹਨਾਂ ਨੇ ਵੀ ਟਰਾਈ ਕਰ ਸਕਦੇ ਆ ਜੀ, ਤੁਹਾਨੂੰ ਨੌਕਰੀ ਮਿਲ ਜੂ?
ਬਾਜੀ, ਇਹਨਾਂ ਨੇ ਇਹੀ ਗੱਲ ਕਹੀ ਸੀ ਮੈਨੂੰ, ਕਹਿੰਦੇ ਕਿ ਤੈਨੂੰ ਨੌਕਰੀ ਦਵਾ ਦਾਂਗੇ, ਅਸੀਂ ਟਰਾਈ ਕਰਾਂਗੇ, ਸਾਡੀ ਪੂਰੀ ਉੱਪਰ ਤੱਕਰ ਪਾਵਰ ਆ, ਅਸੀਂ ਤੁਹਾਨੂੰ ਨੌਕਰੀ ਦਵਾਵਾਂਗੇ।
ਹਾਂ।
ਫੰਡ ਦੇ ਨਾਂ ਤੇ ਮੇਰੇ ਸਾਰੇ ਪੈਸੇ ਨੱਪ ਲਏ ਜੀ।
ਦੇਖੋ, ਉਹ ਕਹਿੰਦਾ ਵੀ ਮੇਰੇ ਪੈਸੇ ਨੱਪ ਲਏ ਆ ਤੇ ਤੁਸੀਂ ਕਹਿੰਦੇ ਵੀ ਫੰਡ ਆਇਆ ਹੈਗਾ।
ਹਾਂਜੀ ਭਾਜੀ, ਦੇਖੋ ਫੰਡ ਆਇਆ ਹੋਇਆ, ਮੈਂ ਨਹੀਂ ਮੁੱਕਰਦਾ ਵੀ ਕੋਈ ਪੈਸੇ ਨਹੀਂ ਆਏ।
ਜੀ।
ਮੈਨੂੰ ਕੀ ਪਤਾ ਸੀ ਵੀ ਇਹ ਮਤਲਬ ਇਹਨਾਂ ਨੇ ਨੌਕਰੀ ਵਾਸਤੇ ਪੈਸੇ ਦਿੱਤੇ। ਮੈਨੂੰ ਤਾਂ ਸੀ ਵੀ ਸੇਵਾ, ਪਾਰਟੀ ਸੇਵਾ, ਸਮਾਜ ਦੀ ਸੇਵਾ, ਸਾਡੇ ਇੱਥੋਂ ਦੇ ਲੋਕਾਂ ਦੀ ਸੇਵਾ ਵਾਸਤੇ ਫੰਡ ਆਇਆ ਹੋਇਆ ਹੈਗਾ।
ਜੀ।
ਬਾਕੀ ਪੁੱਤਰਾ ਮਗਰ ਆਪਣੇ ਵਾਟਰ ਕੂਲਰ ਲੱਗਿਆ, ਪਾਣੀ ਪੂਣੀ ਪੀਓ ਤੁਸੀਂ, ਠੰਡਾ ਪਾਣੀ ਪੀਓ, ਕੋਈ ਲੰਗਰ ਲੂੰਗਰ ਖਾਣਾ, ਆਪਣੇ ਲੰਗਰ ਚੱਲਦਾ ਰਹਿੰਦਾ, ਚੱਤੋ ਪੈਰ ਚੱਲਦਾ ਰਹਿੰਦਾ, ਤੁਸੀਂ ਉਹ ਖਾਓ, ਬੈਠੋ, ਤੁਹਾਡੇ ਕੰਮ ਵੀ ਹੱਲ ਕਰਦੇ ਆਪਾਂ, ਮਸਲਾ ਵੀ ਹੱਲ ਕਰਦੇ ਆ, ਤੁਹਾਡਾ ਨੌਕਰੀ ਵਾਲਾ ਮਸਲਾ ਵੀ ਹੱਲ ਕਰਦੇ ਆ।
ਵਾਟਰ ਕੂਲਰ ਦੀ ਗੱਲ ਸੁਣ ਲਓ ਜੀ, ਓਏ ਮੈਂ ਹੀ ਚੱਕ ਕੇ ਲਿਆਇਆ ਜਦੋਂ ਇਹਨਾਂ ਨਾਲ ਮੈਂ ਰੈਲੀਆਂ ਤੇ ਧੱਕੇ ਖਾਂਦਾ ਸੀਗਾ।
ਹਾਂ ਹਾਂ। ਅੱਛਾ।
ਇਹ ਕਿਸੇ ਆਸ਼ਰਮ ਦਾ ਚੱਕ ਕੇ ਲੈ ਕੇ ਇੱਥੇ ਲਾ ਲਿਆ ਜੀ ਇਹਨਾਂ ਨੇ ਆਪਦੇ।
ਵੇਖੋ, ਲੀਡਰ ਸਾਹਿਬ ਦੀ ਗੱਲ ਇੱਕ ਹੋਰ ਫੜੀ ਗਈ ਆ, ਕਹਿੰਦਾ ਵੀ ਵਾਟਰ ਕੂਲਰ ਵੀ ਕਿਸੇ ਆਸ਼ਰਮ ਦੇ ਵਿੱਚੋਂ ਚੱਕ ਕੇ ਲਿਆਂਦਾ, ਆਸ਼ਰਮ ਚੋਂ ਚੁਕਾਇਆ ਸੀ।
ਨਹੀਂ ਨਹੀਂ ਭਾਜੀ, ਇਹੋ ਜਿਹੇ ਕੋਈ ਕੰਮ ਨਹੀਂ, ਕੋਈ ਆਸ਼ਰਮ ਵਾਲਾ ਕੰਮ ਨਹੀਂ ਹੈ ਜੀ।
ਇਹਨਾਂ ਦੇ ਮੇਰੇ ਕੋਲੇ ਸਾਰੇ ਐਵੀਡੈਂਸ ਪਏ ਆ, ਹੋਟਲਾਂ ਤੱਕ, ਜਿੱਥੋਂ ਤੱਕ ਮੈਂ ਇਹਨਾਂ ਦੀ ਗੱਡੀ ਵੀ ਚਲਾਈ ਆ ਜੀ।
ਵੇਖੋ, ਉਹ ਕਹਿੰਦਾ ਮੇਰੇ ਕੋਲੇ ਤੁਹਾਡੇ ਐਵੀਡੈਂਸ ਪਏ ਆ।
ਜੇ ਇਹਨਾਂ ਨੇ ਮੇਰਾ ਕੋਈ ਹੱਲ ਨਾ ਕੀਤਾ, ਜਾਂ ਇਹ ਰਹਿਣਗੇ ਜਾਂ ਮੈਂ ਰਹੂੰਗਾ ਜੀ।
ਵੇਖੋ, ਉਹ ਕਹਿੰਦਾ ਵੀ ਜਾਂ ਤਾਂ ਮੈਂ ਰਹੂੰਗਾ ਜਾਂ ਤੁਸੀਂ ਰਹੋਗੇ। ਉਹ ਕਹਿੰਦਾ ਵੀ ਪੈਸੇ ਖਾਦੇ ਆ।
ਦੇਖੋ ਭਾਜੀ, ਇਹਨਾਂ ਨੇ ਐਡੀ ਗੱਲ ਕਹਿਤੀ, ਇਹ ਤਾਂ ਮੇਰੇ ਜਵਾਕਾਂ ਵਰਗੇ ਨੇ, ਗੁੱਸਾ ਗਿਲਾ ਹੁੰਦਾ ਬੋਲਦੇ।
ਜੀ। ਉਮਰ ਕਿੰਨੀ ਹੈ ਤੁਹਾਡੀ ਉਮਰ?
ਉਮਰ ਤੋਂ ਤੁਸੀਂ ਮੇਰੀ ਕੀ ਲੈਣਾ ਜੀ? ਉਮਰ ਮੇਰੀ ਵਧੀਆ ਠੀਕ ਠਾਕ ਹੈ, ਮੈਂ ਆਪਦਾ ਜਵਾਨ ਆ ਹਜੇ, ਕੋਈ ਐਡੀ ਵੱਡੀ ਖਾਸੀ ਉਮਰ ਵੀ ਨਹੀਂ ਮੇਰੀ।
ਜੀ।
ਲੋਕਾਂ ਦੀ ਸੇਵਾ ਕਰਦਾ, ਯੰਗ ਖੂਨ ਹੈ, ਠੀਕ ਹੈ ਜੀ, ਚੱਤੋ ਪੈਰ ਦਿਨ ਰਾਤ ਇਹਨਾਂ ਲਈ ਇੱਕ ਕੀਤਾ ਹੋਇਆ। ਬਾਕੀ ਰਹੀ ਗੱਲ ਪ੍ਰੂਫਾਂ ਦੀ, ਠੀਕ ਹੈ ਜੀ, ਸਾਰੀਆਂ ਮੇਰੀਆਂ ਤਾਂ ਧੀਆਂ ਭੈਣਾਂ ਨੇ, ਮੈਂ ਤਾਂ ਸਾਰੇ ਪਰਿਵਾਰ ਵਾਲਾ ਬੱਚਿਆਂ ਵਾਲਾ ਹੈਗਾ ਜੀ।
ਜੀ। ਜੀ।
ਮੇਰੇ ਕੋਈ ਐਵੇਂ ਦਾ ਕੋਈ ਇੱਕ ਵੀ ਪ੍ਰੂਫ ਨਿਕਲ ਆਵੇ, ਆਪਾਂ ਦੇਣਦਾਰ ਹੈਗੇ ਉਸ ਗੱਲ ਦੇ, ਪਰ ਐਵੇਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਜੀ।
ਬਾਈ ਜੀ, ਇਹਨਾਂ ਨੂੰ ਮੈਂ ਦੱਸੂਗਾ, ਕੋਈ ਗੱਲ ਨਹੀਂ, ਇਹਨਾਂ ਨੂੰ ਸਪਸ਼ਟੀਕਰਨ ਕਰਨ ਦਿਓ।
ਜੀ। ਹਾਂ।
ਪਰ ਜਦੋਂ ਮੇਰਾ ਟਾਈਮ ਆ ਗਿਆ, ਮੈਂ ਇਹਨਾਂ ਦਾ ਜਾਂ ਇਹ ਰਹਿਣਗੇ ਜਾਂ ਮੈਂ ਰਹੂੰਗਾ ਬਾਈ ਯਾਰ।
ਜੀ, ਜੇ ਪੈਸੇ ਨਾ ਮੋੜੇ ਫਿਰ?
ਬਸ ਬਸ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੇਣੇ ਬਾਈ ਜੀ ਇਹਨਾਂ ਦੇ ਸਾਰੇ।
ਕੀ ਪ੍ਰੂਫ ਕੀ ਪਏ ਆ ਤੁਹਾਡੇ?
ਬਸ ਉਹ ਬਾਈ ਜੀ ਤੁਹਾਨੂੰ ਦੇਖਣ ਨੂੰ ਹੀ ਮਿਲਣਗੇ ਜੀ, ਜਾਂ ਇਹਨਾਂ ਨੂੰ ਦੇਖਣ ਨੂੰ ਮਿਲਣਗੇ ਜਾਂ ਦੁਨੀਆ ਨੂੰ ਵੇਖਣ ਨੂੰ ਮਿਲਣਗੇ।
ਜੀ। ਜੀ।
ਬਸ ਇਹਨਾਂ ਦਾ ਕਾਲਾ ਚਿੱਟਾ ਸਾਰਾ ਖੋਲ ਦੇਣਾ ਜੀ ਮੈਂ।
ਵੇਖੋ, ਉਹ ਕਹਿੰਦਾ ਵੀ ਤੁਹਾਡੇ ਜਿਹੜੇ ਪ੍ਰੂਫ ਪਏ ਆ ਉਹਦੇ ਕੋਲੇ, ਸੋਸ਼ਲ ਮੀਡੀਆ ਤੇ ਜ਼ਹਿਰ ਕਰ ਦੂਗਾ।
ਨਹੀਂ ਦੇਖੋ, ਕੋਈ ਵੀ ਮੈਂ ਤਾਂ ਕਹਿਣਾ ਵੀ ਪ੍ਰੂਫ ਮੈਨੂੰ ਦਿਓ, ਜਿੱਥੇ ਮੈਂ ਗਲਤ ਹੈਗਾ ਮੈਨੂੰ ਪ੍ਰੂਫ ਦਿਓ, ਪਰ ਮੈਨੂੰ ਪਤਾ ਜੀ ਮੇਰਾ।
ਦੇਖੋ ਬਾਈ ਜੀ, ਆ ਗਈ ਨਾ ਗੱਲ ਵਿੱਚ ਵਿੱਚ ਤੇ ਹੁਣ ਇਹਨਾਂ ਨੂੰ ਡਰ ਲੱਗਦਾ।
ਅੱਛਾ, ਉਹ ਕਹਿੰਦਾ ਡਰ ਲੱਗਦਾ ਗਾ ਹੁਣ।
ਨਹੀਂ, ਡਰਨ ਵਾਲੀ ਕੀ ਗੱਲ ਹੈ? ਮੈਂ ਤਾਂ ਮੈਂ ਤਾਂ ਨੰਗੇ ਸਿਰ ਨਿਰਧੜਕ ਹੋ ਕੇ ਜਾਨਾ ਜੀ, ਆਪਦੇ ਲੋਕਾਂ ਵਿੱਚ ਜਾਨਾ ਜੀ, ਮੈਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ।
ਅੱਛਾ, ਹੁਣ ਲੀਡਰ ਬਣ ਗਏ, ਹੁਣ ਤੁਸੀਂ ਕਹਿੰਦੇ ਆ ਤਾਂ ਹੀ ਪੱਗ ਬੰਨ ਲਈ, ਹੁਣ ਤੁਹਾਡੇ ਮੂੰਹ ਚੋਂ ਨਿਕਲਿਆ ਨੰਗੇ ਸਿਰ ਜਾਂਦੇ ਹੋ। ਆ ਤੁਸੀਂ ਲੀਡਰ ਜਦੋਂ ਬਣ ਜਾਂਦੇ ਹੋ ਉਦੋਂ ਪੱਗਾਂ ਵੀ ਬੰਨ ਲੈਂਦੇ ਹੋ।
ਨਹੀਂ ਭਾਜੀ, ਇਹ ਪੱਗ ਹੈ ਜਿਹੜੀ ਇਹ ਸਿਰ ਦੀ ਸ਼ਾਨ ਆਪਣੀ, ਪੱਗ ਬਾਰੇ ਮੈਂ ਕਦੇ ਗਲਤ ਨਹੀਂ ਸੁਣ ਸਕਦਾ ਭਾਜੀ, ਇਹ ਸਰਾਸਰ ਗਲਤ ਗੱਲ ਹੈ। ਤੁਸੀਂ ਇਸ ਚੀਜ਼ ਦਾ ਮੇਰੇ ਤੇ ਇਲਜ਼ਾਮ ਨਾ ਲਾਓ ਕਿ ਮੈਂ ਕਿਹਾ ਕਿ ਪੱਗ ਬਾਰੇ ਗਲਤ ਬੋਲਿਆ।
ਨਹੀਂ, ਜਦੋਂ ਤੁਸੀਂ ਲੀਡਰ ਨਹੀਂ ਸੀ ਉਦੋਂ ਪੱਗ ਬੰਨ੍ਹਦੇ ਸੀ?
ਮੈਂ ਨਹੀਂ, ਉਦੋਂ ਮੈਂ ਪੱਗ ਨਹੀਂ ਬੰਨ੍ਹਦਾ ਸੀ, ਪਰ ਮੈਂ ਫਿਰ ਵੀ ਪੱਗ ਦੀ ਇੱਜ਼ਤ ਕਰਦਾ ਜੀ, ਮੈਂ ਪੱਗ ਬਾਰੇ ਕੁਝ ਨਹੀਂ ਸੁਣ ਸਕਦਾ।
ਵੇਖੋ, ਜਿਹੜਾ ਲੀਡਰ ਕਹਿੰਦਾ ਵੀ ਮੈਂ ਉਦੋਂ ਪੱਗ ਨਹੀਂ ਬੰਨ੍ਹਦਾ ਸੀਗਾ, ਅੱਜ ਮੈਂ ਜਦੋਂ ਲੀਡਰ ਬਣ ਗਿਆ ਪੱਗ ਬੰਨਣ ਲੱਗ ਗਿਆ, ਆਪਣੀ ਸ਼ਾਨ ਰੱਖਣ ਲੱਗ ਗਿਆ। ਪੱਗ ਦੇ ਨਾਮ ਤੇ ਕਈ ਲੋਕੀ ਲੁੱਟੀ ਜਾ ਰਹੇ ਆ। ਵੇਖੋ, ਹੁਣ ਤੁਸੀਂ ਕੀ ਕਰੋਗੇ ਫਿਰ?
ਬਾਈ ਜੀ, ਬਸ ਇਸ ਬਾਰੇ ਇਹਨਾਂ ਨੂੰ ਪ੍ਰਧਾਨਗੀ ਤੋਂ ਵੀ ਹਟਾਵਾਂਗੇ ਉੱਪਰ ਕਹਿ ਕੇ।
ਜੀ। ਜੀ।
ਇਹਨਾਂ ਦੇ ਜੋ ਇਹਨਾਂ ਦੇ ਕਾਲੇ ਕਾਰਨਾਮੇ ਨੇ, ਇਹਨਾਂ ਨੂੰ ਉਹਨਾਂ ਦਾ ਰਿਜ਼ਲਟ ਵੀ ਭੁਗਤਣਾ ਪਊਗਾ ਬਾਈ ਜੀ।
ਜੀ, ਵੇਖੋ, ਲੀਡਰਾਂ ਦੀਆਂ ਬੇਇੱਜ਼ਤੀਆਂ ਮੂੰਹ ਤੇ ਸਿਰ ਤੇ ਹੋ ਰਹੀਆਂ, ਮੂੰਹ ਦੇ ਜਮਾਂ, ਕਿਉਂਕਿ ਉਹ ਮੰਨ ਰਹੇ ਆ ਵੀ ਪੈਸੇ ਵੀ ਲਏ ਆ, ਕਹਿੰਦੇ ਪਾਰਟੀ ਫੰਡ ਦਿੱਤਾਗਾ। ਇਹਨਾਂ ਦੇ ਲਾਰੇ ਲਾ ਕੇ ਜਿਹੜੇ ਲੋਕਾਂ ਨੂੰ ਪਾਰਟੀ ਫੰਡ ਵੀ ਇਕੱਠਾ ਕਰ ਲੈਂਦੇ, ਲੋਕਾਂ ਤੋਂ ਪੈਸੇ ਵੀ ਇਕੱਠੇ ਕਰ ਲੈਂਦੇ ਆ ਤੇ ਕਹਿੰਦੇ ਆ ਝੂਠੇ ਲਾਰੇ ਲਾਉਂਦੇ ਆ ਵੀ ਤੁਹਾਨੂੰ ਅਸੀਂ ਨੌਕਰੀਆਂ ਦਵਾਵਾਂਗੇ।